ਸਵਾਗਤ ਹੈ ਜੀ ਸਾਡੇ YouTube channel ਤੇ Facebook page Singh Sabha ਦੇ ਉੱਪਰ। ਆਪਾਂ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਜਿਹੜੀ ਸਾਡੇ ਗਰੁੱਪ ਦੇ ਨਾਲ, Singh Sabha ਦਾ ਜਿੰਨਾ ਗਰੁੱਪ ਹੈਗਾ, ਗਦਰੀ ਬਾਬਿਆਂ ਨੂੰ ਸਮਰਪਿਤ ਤੇ Singh Sabha ਲਾਹੌਰ ਨੂੰ ਸਮਰਪਿਤ, ਉਹਨਾਂ ਬਾਬਿਆਂ ਦੀਆਂ, ਉਹਨਾਂ ਯੋਧਿਆਂ ਦੀਆਂ ਅਸੀਂ ਸ਼ਹਾਦਤਾਂ ਨੂੰ, ਉਹਨਾਂ ਦੇ ਕੰਮਾਂ ਨੂੰ ਅਸੀਂ ਸਮਰਪਿਤ ਇਹ ਕਾਰਜ ਕਰ ਰਹੇ ਹਾਂ। ਮੈਡੀਕਲ ਸਹਾਇਤਾ ਜਿਹੜੀ ਇਹਨਾਂ ਪਿੰਡਾਂ ਦੇ ਵਿੱਚ, ਜਿਹੜੇ ਬਾਰਡਰ ਏਰੀਏ ਦੇ ਪਿੰਡ ਹੈਗੇ ਆ, ਜਿੰਨੇ ਕਿ ਕਿਸੇ ਨਾ ਕਿਸੇ ਜਿਹੜੀ ਮਾਰ ਤੋਂ ਜਿਹੜੇ ਹੇਠਾਂ ਆਏ ਹੋਏ ਆ, ਉਹ ਕਿਸੇ ਨਾ ਕਿਸੇ ਮਾਰ ਦੇ ਅਧੀਨ ਆਏ ਹੋਏ ਆ। ਇਹ ਸਾਰੇ ਪਿੰਡ ਜਿਹੜੇ ਲਗਾਤਾਰ ਹੀ ਡੁੱਬੇ ਹੋਏ ਸੀਗੇ। ਆਹ ਪਿੰਡ ਜਿਹੜੇ ਵਿੱਚ ਖੜ੍ਹੇ ਆ ਆਪਾਂ, ਇਹ ਘੋਨੇਵਾਲ ਪਿੰਡ ਜੀ, ਘੋਨੇਵਾਲ ਪਿੰਡ ਦੇ ਵਿੱਚ ਖੜ੍ਹੇ ਆ, ਜ਼ਿਲ੍ਹਾ ਅੰਮ੍ਰਿਤਸਰ। ਤੇ ਇੱਥੇ ਲਾਗੇ ਹੀ ਜਿਹੜਾ ਇੱਧਰਲੇ ਪਾਸੇ ਜਿਹੜਾ ਆਪਣਾ ਪਾਕਿਸਤਾਨ ਦਾ ਬਾਰਡਰ ਪੈ ਜਾਂਦਾ। ਤੇ ਆਪਾਂ ਇਸੇ ਵਾਸਤੇ ਇਹ ਜਿਹੜੀ ਵੀਡੀਓ ਸ਼ੂਟ ਕਰ ਰਹੇ ਹਾਂ, ਕੋਈ ਇਹ ਨਹੀਂ ਆ ਵੀ ਅਸੀਂ ਮੈਡੀਕਲ ਸਹਾਇਤਾ ਦੇ ਰਹੇ ਹਾਂ ਉਹਦੇ ਲਈ, ਇਹ ਉਹਦੇ ਲਈ ਨਹੀਂ ਆ। ਇਹ ਜਿਹੜੀ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ, ਉਹਦੇ ਪਿੱਛੇ ਕਾਰਨ ਇਹ ਆ ਕਿ ਜਿਹੜਾ ਕੰਮ ਅਸੀਂ ਕਰ ਰਹੇ ਹਾਂ, ਉਹ ਕੰਮ ਸਾਡਾ ਨਹੀਂ ਸੀਗਾ, ਉਹ ਕੰਮ ਸਰਕਾਰ ਦਾ ਸੀ, ਸਰਕਾਰ ਦਾ ਪਹਿਲ ਦੇ ਆਧਾਰ ਤੇ ਕੰਮ ਸੀਗਾ। ਪਰ ਅੱਜ ਆਪਾਂ ਇਸ ਪਿੰਡ ਦੇ ਜਿਹੜੇ ਵਾਸੀਆਂ ਦੀ ਜ਼ੁਬਾਨੀ ਸੁਣਦੇ ਹਾਂ ਕਿ ਇਸ ਪਿੰਡ ਦੇ ਵਿੱਚ ਕੀ ਸਰਕਾਰੀ ਜਿਹੜੀ ਸਹੂਲਤ, ਚਾਹੇ ਉਹ ਸਿਹਤ ਦੇ ਤਰੀਕੇ ਦੇ ਨਾਲ ਹੋਵੇ, ਚਾਹੇ ਕੋਈ ਹੋਰ ਕਿਸੇ ਤਰੀਕੇ ਤੋਂ ਹੋਵੇ, ਕੋਈ ਉਹ ਸਹੂਲਤ ਪ੍ਰੋਵਾਈਡ ਕਰਵਾਈ ਗਈ ਆ। ਇਹ ਘੋਨੇਵਾਲ ਪਿੰਡ ਦੇ ਵਿੱਚ ਸਭ ਤੋਂ ਵੱਧ ਪਾਣੀ ਰਿਹਾ ਆ। ਹੁਣ ਪਾਣੀ ਥੋੜ੍ਹਾ ਥੱਲੇ ਆ। ਕੋਈ ਨਿਸ਼ਾਨ ਆਪਾਂ ਆਹ ਨਿਸ਼ਾਨ ਵੀ ਦੇਖ ਸਕਦੇ ਆ ਕਿੱਥੋਂ ਤੱਕ ਪਾਣੀ ਜਿਹੜਾ ਗਿਆ ਹੋਇਆ। ਆਹ ਤੂੜੀ ਦੇ ਨਿਸ਼ਾਨ, ਠੀਕ ਹੈ ਜੀ, ਇੱਥੋਂ ਤੱਕ ਪਾਣੀ ਗਿਆ ਹੋਇਆ। ਆਪਾਂ ਸਾਡੇ ਵੀਰ, ਵੀਰੇ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਜੀ ਬਲਜਿੰਦਰ ਸਿੰਘ ਬੱਬੂ।
ਬਲਜਿੰਦਰ ਸਿੰਘ ਵੀਰ ਸਾਡੇ ਨਾਲ ਜੁੜੇ ਹੋਏ ਆ, ਪਿੰਡ ਵਾਸੀ ਖੜ੍ਹੇ ਆ ਤੇ ਇਹਨਾਂ ਦੀ ਆਪਾਂ ਇਹਨਾਂ ਦੀ ਬਾਈਟ ਲੈਂਦੇ ਆ। ਵੀਰ ਜੀ, ਤੁਹਾਡੇ ਪਿੰਡ ਦੇ ਵਿੱਚ ਹੁਣ ਤੱਕ ਕਿੰਨੀ ਕੁ ਸਹੂਲਤ ਜਿਹੜੀ ਗੌਰਮੈਂਟ ਵੱਲੋਂ ਪਹੁੰਚੀ ਆ?
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ
ਮੇਰਾ ਨਾਮ ਬਲਜਿੰਦਰ ਸਿੰਘ, ਪਿੰਡ ਘੋਨੇਵਾਲਾ, ਅੰਮ੍ਰਿਤਸਰ ਦਾ ਲਾਸਟ ਪਿੰਡ। ਜਿੰਨੀ ਵੀ ਸਹਾਇਤਾ ਆਈ ਆ, ਸਾਨੂੰ ਇਸ ਤਰ੍ਹਾਂ ਭਰਾਵਾਂ ਵੱਲੋਂ ਆਈ।
ਸੰਗਤ ਵੱਲੋਂ।
ਸਰਕਾਰ ਵੱਲੋਂ ਕੋਈ ਵੀ ਸਹਾਇਤਾ ਜਿਹੜੀ ਨਹੀਂ ਆਈ। ਜਿਹੜੇ ਧਾਰੀਵਾਲ ਸਾਹਿਬ ਨੇ ਨਾ, ਉਧਰ ਨੂੰ ਮਾੜਾ ਕੈਮਰਾ ਮਾਰਿਓ। ਇਸ ਜਗ੍ਹਾ ਤੇ ਆਣ ਕੇ ਬੈਠ ਕੇ ਉਹਨਾਂ ਮਤਲਬ ਮੀਟਿੰਗ ਕੀਤੀ, ਜਦੋਂ ਨਹੀਂ ਬਣੇ, ਇੱਥੇ ਆਣ ਕੇ ਉਹ ਖੜ੍ਹੇ, ਸਭ ਕੁਝ ਪੁੱਛਦੇ ਰਹੇ। ਇਸ ਘਰ ਦੇ ਵਿੱਚ ਦੋ ਹੈਂਡੀਕੈਪ ਨੇ, ਮੀਆਂ ਬੀਵੀ, ਉਹਨਾਂ ਦੀ ਵੀ ਸਾਰ ਤੱਕ ਨਹੀਂ ਲਈ ਕਿਸੇ ਸਰਕਾਰੀ ਬੰਦੇ ਨੇ ਜਾਂ ਕੋਈ ਨੇ ਪਿੰਡ 'ਚ ਕੋਈ ਆਇਆ ਹੋਵੇ। ਜਿੰਨੀ ਵੀ ਸੇਵਾ ਕੀਤੀ ਆ, ਸਾਡੇ ਵੀਰਾਂ ਨੇ ਕੀਤੀ ਆ, ਸਿੱਖ ਯੂਥ ਨੇ ਕੀਤੀ ਆ। ਬਾਕੀ ਅਸੀਂ ਧੰਨਵਾਦ ਕਰਦੇ ਹਾਂ ਮੁਸਲਮਾਨ ਭਰਾਵਾਂ ਦਾ। ਸਰਕਾਰਾਂ ਤੇ ਕਾਹੇ ਜੋਗੀਆਂ ਹੈ ਨਹੀਂ, ਸਰਕਾਰਾਂ ਦੇ ਮੂੰਹ ਤੇ ਬੜੀ ਵੱਡੀ ਚਪੇੜ ਆ ਕਿ ਮੁਸਲਮਾਨਾਂ ਨੇ ਇੰਡੀਆ ਦਾ ਜਿੱਥੇ ਸੈਂਟਰ ਬਣਦਾ ਭੋਪਾਲ, ਉੱਥੋਂ ਸੇਵਾ ਪਹੁੰਚਾਈ ਹੈ। ਠੀਕ ਹੈ ਜੀ। ਬਾਕੀ ਸਾਡੇ ਖਾਲਸਾ ਵੀਰ ਸਾਡੇ ਨਾਲ ਜੁੜੇ ਆ, ਇਹਨਾਂ ਦਾ ਬਹੁਤ ਧੰਨਵਾਦ। ਜੋ ਕੋਈ ਇਹੋ ਜਿਹੀ ਕੋਈ ਵੀ ਚੀਜ਼ ਨਹੀਂ ਹੈ ਜਿਹੜੀ ਪਿੰਡ ਦੇ ਵਿੱਚ ਨਾ ਪਹੁੰਚੀ ਹੋਵੇ। ਇਸ ਜਗ੍ਹਾ ਤੇ ਜਿੱਥੇ ਅਸੀਂ ਖੜ੍ਹੇ ਹਾਂ, ਘੱਟ ਤੋਂ ਘੱਟ 8-9 ਫੁੱਟ ਪਾਣੀ ਹੈ।
ਇਸ ਘਰ ਦੀ ਆੜੀਆਂ ਦੀਵਾਰਾਂ ਦੇਖਦੀਆਂ ਤੁਹਾਨੂੰ, ਇਹ ਡੁੱਬੀਆਂ ਹੋਈਆਂ। ਬਹੁਤ ਘਰਾਂ ਦਾ ਨੁਕਸਾਨ ਹੋਇਆ ਹੈ। ਕੋਈ ਵੀ ਸਰਕਾਰ ਦਾ ਪਰਿੰਦਾ ਜਾਂ ਕੋਈ ਵੀ ਬੰਦਾ ਇਸ ਪਿੰਡ ਦੇ ਵਿੱਚ ਨਹੀਂ ਆਇਆ। ਧਾਰੀਵਾਲ ਦੇ ਮੂੰਹ ਤੇ ਖਾਲਸੇ ਨੇ ਬੜੀ ਵੱਡੀ ਚਪੇੜ ਮਾਰੀ ਆ ਕਿ ਸਾਡੇ ਪਿੰਡ ਵਿੱਚ ਜਿੰਨੀ ਸੇਵਾ ਕੀਤੀ, ਸਾਡੇ ਭਰਾਵਾਂ ਕੀਤੀ। ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਇਸ ਪਿੰਡ ਦੇ ਵਿੱਚ ਆਪਾਂ ਜਿਹੜੀ ਇਹ ਗੱਲ ਕੀਤੀ, ਆਪਾਂ ਸਿਰਫ ਬਾਹਰ ਖੜ੍ਹ ਕੇ ਵੀਡੀਓ ਸ਼ੂਟ ਕਰ ਰਹੇ ਹਾਂ। ਜੇ ਘਰਾਂ ਦੇ ਹਾਲਾਤ ਦਿਖਾਈਏ, ਇੱਧਰਲਾ ਆਪਾਂ ਪਿੰਡ ਕਿਹੜਾ ਜਾ ਕੇ ਆਏ ਸੀ ਵੀਰ ਜੀ ਉਹ? ਨਹੀਂ, ਅੱਗੇ ਜਿਹੜਾ ਆਪਾਂ ਉਹ ਘੋਨੇ, ਜਿਹੜਾ ਆਪਾਂ ਅੱਗੇ ਆਪਾਂ ਜਿੱਥੇ ਵੰਡ ਕੇ ਆਏ ਆ ਹੁਣ, ਘਣੀਆਂ, ਘਣੀਆਂ ਬੇਟ ਅਸੀਂ ਗਏ ਸੀਗੇ। ਘਣੀਆਂ ਬੇਟ ਦੇ ਵਿੱਚ ਲਗਾਤਾਰ ਉਹ ਵੀ ਪਾਣੀ 'ਚ ਡੁੱਬਾ ਹੋਇਆ ਸੀ ਪਿੰਡ, ਤੇ ਉੱਥੇ ਜਿਹੜੀਆਂ ਦੀਵਾਰਾਂ, ਕੱਲਾ ਕੱਲਾ ਘਰ ਜਿਹੜਾ ਲਗਭਗ ਖਤਰੇ ਦੀ ਘੰਟੀ ਆ ਉੱਥੇ, ਠੀਕ ਹੈ ਜੀ। ਇਸ ਘਰ ਦੇ ਵਿੱਚ ਵੀ, ਇਸ ਪਿੰਡ ਦੇ ਵਿੱਚ ਵੀ ਖਤਰੇ ਦੀ ਘੰਟੀ ਆ। ਦੇਖੋ, ਕੋਈ ਵੀ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ, ਉਹ ਕੰਮ ਕੀ ਕਰ ਸਕਦੀਆਂ? ਉਹ ਰਾਸ਼ਨ ਪ੍ਰੋਵਾਈਡ ਕਰਵਾ ਸਕਦੀਆਂ, ਉਹ ਮੈਡੀਸਨ ਪ੍ਰੋਵਾਈਡ ਕਰਵਾ ਸਕਦੀਆਂ, ਉਹ ਕੋਈ ਹੋਰ ਮਾੜੀ ਮੋਟੀ ਚੀਜ਼, ਮੁੱਢਲੀਆਂ ਸਹਾਇਤਾਵਾਂ ਦੇ ਸਕਦੀਆਂ। ਪਰ ਜਿਹੜਾ ਅੱਗੇ ਦਾ ਕੰਮ ਆ, ਹੁਣ ਜਿਹੜਾ ਕੋਈ ਘਰ ਵਗੈਰਾ ਬਣਾ ਕੇ ਦੇਣੇ, ਉਹਨਾਂ ਦੀ ਮੁਰੰਮਤ ਵਗੈਰਾ ਕਰਵਾਉਣੀ, ਉਹ ਜਿਹੜਾ ਕਿਸੇ ਵੀ ਸਮਾਜ ਸੇਵੀ ਸੰਸਥਾ ਨੇ ਨਾ ਤਾਂ ਹਜੇ ਤੱਕ ਜ਼ਿਕਰ ਕੀਤਾ। ਭਾਵੇਂ ਕੋਈ ਵੀ ਸੰਸਥਾ ਕੰਮ ਕਰ ਰਹੀ ਹੋਵੇ, ਕੋਈ NGO ਕੰਮ ਕਰ ਰਹੀ ਹੋਵੇ, ਅਸੀਂ NGO ਦੇ ਤੌਰ ਤੇ ਭਾਵੇਂ ਕੰਮ ਕਰ ਰਹੀ ਹੋਵੇ, ਪਰ ਸਾਡਾ ਉਹਨਾਂ ਦੇ ਉੱਪਰ, ਉਸ ਸਰਕਾਰ ਨੂੰ ਸਿੱਧੇ ਸਵਾਲ ਹੋਣੇ ਚਾਹੀਦੇ ਆ ਕਿ ਭਾਈ ਤੁਹਾਡੀਆਂ ਸਰਕਾਰਾਂ ਹੁਣ ਤੱਕ ਕਰਦੀਆਂ ਕੀ ਰਹੀਆਂ? ਤੁਸੀਂ ਹੁਣ ਤੱਕ, ਹੁਣ ਤੁਸੀਂ ਪਾਣੀ ਦੇ ਵਿੱਚ ਪਜਾਮੇ ਲਾਹ ਕੇ ਵਿੱਚ ਵੜਦੇ ਆ, ਹੁਣ ਤੁਸੀਂ ਪਾਣੀ ਦੇ ਵਿੱਚ ਕਦੇ ਤੁਸੀਂ ਆਪਣੇ ਚਿੱਟੇ ਕੁੜਤੇ ਪਜਾਮੇ ਪਾ ਕੇ ਆਉਣੇ ਆ ਤੇ ਆ ਕੇ ਕਹਿ ਦਿੰਦੇ ਜੀ ਅਸੀਂ ਤਾਂ ਲਿੱਬੜ ਗਏ ਤੇ ਹੁਣ ਸਾਨੂੰ ਸਾਰਾ ਕੁਝ ਦਿਸਣ ਲੱਗ ਗਿਆ। ਤੇ ਜਦੋਂ ਅਸੀਂ ਕੋਈ ਵੀ ਕੋਈ ਕੰਮ ਕਰਨਾ ਹੋਵੇ, ਉਦੋਂ ਅਸੀਂ ਪਾਸੇ ਹੋ ਜਾਂਦੇ ਆ। ਮਤਲਬ ਜਦੋਂ ਮਾਰ ਪੈਣੀ ਆ, ਉਦੋਂ ਹੀ ਸਾਨੂੰ ਯਾਦ ਆਉਣਾ ਸਾਰਾ ਕੁਝ। ਦੇਖੋ, ਜਿਹਨੇ ਕਿਸੇ ਨੇ ਤਿਲ ਤਿਲ ਜੋੜ ਕੇ ਜਿਹੜਾ ਆਪਦਾ ਘਰ ਬਣਾਇਆ, ਜਿਹਨੇ ਤਿਲ ਤਿਲ ਜੋੜ ਕੇ ਆਪਦਾ ਪਰਿਵਾਰ ਬੰਨ੍ਹਿਆ, ਉਹਦੇ ਸਾਹਮਣੇ ਜਿਹੜਾ ਇੱਕ ਪਰਿਵਾਰ, ਇੱਕ ਘਰ ਬੰਨ੍ਹਣਾ ਸਾਰੀ ਜ਼ਿੰਦਗੀ ਦਾ, ਸਾਰੀ ਜ਼ਿੰਦਗੀ ਦਾ ਇੱਕ ਢਾਂਚਾ ਹੋ ਜਾਂਦਾ, ਸਾਰੀ ਜ਼ਿੰਦਗੀ ਦਾ ਨਿਸ਼ਾਨਾ ਹੁੰਦਾ। ਅਸੀਂ ਕੋਈ ਇਹ ਨਹੀਂ ਆ ਵੀ ਸਾਡੇ ਕੋਲ ਕਰੋੜਾਂ ਅਰਬਾਂ ਰੁਪਈਏ ਸਾਡੇ ਘਰਾਂ 'ਚ ਪਏ ਆ ਕਿਸੇ ਦੇ ਵੀ। ਮਾਤਾ, ਹੈਗੇ ਆ ਸਾਡੇ ਕੋਲ ਕਰੋੜਾਂ ਅਰਬਾਂ ਰੁਪਈਏ ਕਿਸੇ ਦੇ ਘਰਾਂ 'ਚ? ਜਾਂ ਮੈਂ ਹੋਵਾਂ ਜਾਂ ਤੁਸੀਂ ਹੋਈਏ।
ਸਾਨੂੰ ਸਰਕਾਰਾਂ ਨੇ ਕੀ ਦੇਣਾ ਆ?
ਹਾਂ।
ਸਰਕਾਰ ਤੇ ਖੁਦ ਤੁਹਾਡੇ ਅੱਗੇ ਡਏ ਨੇ ਮੰਗਣ ਵੀ ਸਾਡੀ ਮਦਦ ਕਰੋ। ਧਾਰੀਵਾਲ ਦੀ ਤੁਸੀਂ ਵੀਡੀਓ ਸੁਣੀ ਹੋਣੀ ਆ। ਹਾਂ। ਤੇ ਮੈਂ ਆਪਣੀ ਯੂਥ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਥੋੜ੍ਹੀ ਬਹੁਤੀ ਧਾਰੀਵਾਲ ਦੀ ਨਾ ਮਦਦ ਕਰੋ। ਉਹਦੇ ਘਰ ਬਾਰੇ ਤੇ ਕੁਝ ਨਹੀਂ ਹੋਣਾ।
ਪੰਜਾਬ ਸਰਕਾਰ।
ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਉਹਨਾਂ ਦੇ ਘਰ ਥੋੜ੍ਹਾ ਬਹੁਤਾ ਰਾਸ਼ਨ ਜਾਂ ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੈ ਧਾਰੀਵਾਲ ਸਾਹਿਬ ਨੂੰ, ਉਹਦੇ ਘਰ ਪਹੁੰਚਾਉਣ ਦੀ ਕਿਰਪਾ।
ਪੰਜਾਬ ਸਰਕਾਰ ਨੇ CM relief fund ਦੇ ਲਈ ਆਪਣਾ ਜਿਹੜਾ ਪੋਰਟਲ ਉਹ ਜਾਰੀ ਕੀਤਾ ਕਿ ਸਾਨੂੰ ਇਹਦੇ ਵਿੱਚ ਸਹਾਇਤਾ ਦਿੱਤੀ ਜਾਵੇ। 1 ਲੱਖ ਰੁਪਈਆ ਸਾਡੇ ਅਕਾਊਂਟ ਦੇ ਵਿੱਚ ਡੇਲੀ ਦਾ ਜਿਹੜਾ ਆਉਣਾ ਚਾਹੀਦਾ ਆ, ਉਹ ਪੰਜਾਬ ਸਰਕਾਰ ਨੇ ਵੀ ਇੱਕ ਪਰਿਵਾਰ 1 ਲੱਖ ਰੁਪਈਆ ਪਾ ਸਕਦਾ ਇੱਕ ਅਕਾਊਂਟ ਤੋਂ।
ਪੰਜਾਬ ਸਰਕਾਰ ਨੇ ਉਹ ਪੋਰਟਲ ਜਾਰੀ ਕੀਤਾ, ਪਰ ਪੰਜਾਬ ਸਰਕਾਰ ਦੇ ਉਹ ਪੋਰਟਲ ਹੈ ਕਿੱਥੇ ਨੇ? ਪਿਛਲਾ ਜਿਹੜਾ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਪਿਛਲੇ ਦਿਨਾਂ ਦੇ ਵਿੱਚ ਇੱਕ ਡਾਟਾ ਜਾਰੀ ਕਰਦਾ, ਉਹ ਕਹਿ ਰਿਹਾ ਕਿ ਜੀ ਅਸੀਂ ਜਿੰਨਾ ਸਾਨੂੰ ਪੈਸਾ ਸੈਂਕਸ਼ਨ ਹੋਇਆ ਸੀਗਾ, ਉਹਦੇ ਵਿੱਚੋਂ ਅੱਧਾ ਪੈਸਾ ਵੀ ਪਿਛਲੇ ਹੜ੍ਹਾਂ ਦੇ ਜਿਹੜੇ ਨੁਕਸਾਨੇ ਗਏ ਪਿੰਡ ਆ, ਉਹਨਾਂ ਦੇ ਵਿੱਚ ਉਹ ਲੱਗਿਆ ਨਹੀਂ ਆ ਪੈਸਾ। ਅੱਧੋਂ ਜ਼ਿਆਦਾ ਪੈਸਾ ਪਿੰਡਾਂ ਦੇ ਵਿੱਚ ਲੱਗਿਆ ਨਹੀਂ ਜੀ। ਉਹ ਆਪ ਡਾਟਾ ਜਾਰੀ ਕਰ ਰਹੀ ਆ ਸਰਕਾਰ।
ਜਿਹੜਾ ਸਾਡਾ ਧੁੱਸੀ ਬੰਨ੍ਹ ਟੁੱਟਾ ਨਾ, ਉਹ ਭਾਜੀ ਕਰੋੜਾਂ ਰੁਪਈਆ ਉੱਤੇ ਲੱਗ ਗਿਆ ਰਿਪੇਅਰ ਤੇ, ਜਿਹਦੇ ਵਿੱਚੋਂ 1 ਰੁਪਈਆ ਵੀ ਨਹੀਂ ਲੱਗਾ, ਇੱਕ ਮੁੱਠ ਮਿੱਟੀ ਦੀ ਨਹੀਂ ਪਾਈ ਗਈ। ਇਸ ਚੀਜ਼ ਦੇ ਅਸੀਂ ਗਵਾਹ ਵਾਂ। ਜੇ ਸਰਕਾਰ ਨੇ ਇਹ ਕੰਮ ਪਹਿਲਾਂ ਕੀਤਾ ਹੁੰਦਾ ਤੇ ਅੱਜ ਅਸੀਂ ਹੜ੍ਹਾਂ ਦੀ ਮਾਰ ਥੱਲੇ ਨਾ ਆਏ ਹੁੰਦੇ।
ਐਸ ਪਿੰਡ ਤੋਂ ਲੈ ਕੇ ਜਿਹੜੇ ਪਿੰਡ 'ਚ ਖੜ੍ਹੇ ਆ, ਘਨੀਆਂ ਵਾਲੇ ਬੇਟ ਤੱਕ, ਉਸ ਪਿੰਡ ਤੱਕ ਅਸੀਂ ਗਏ। ਉੱਥੋਂ ਦਾ ਜੇ ਤੁਹਾਨੂੰ ਹਾਲਾਤ ਦਿਖਾਉਣੇ ਹੁੰਦੇ, ਜੇ ਤੁਸੀਂ ਹਾਲਾਤ ਵੇਖਦੇ, ਉਹ ਸਾਰੀ ਸੜਕ ਟੁੱਟੀ ਹੋਈ ਆ। ਅੱਛਾ, ਕਿੰਨੇ ਦਿਨ ਹੋ ਗਏ ਪਾਣੀ ਨੂੰ ਥੱਲੇ ਹੋਏ ਨੂੰ? ਸਰਕਾਰ ਮਰੀ ਹੋਈ ਆ ਵੀ ਹੁਣ ਤੱਕ ਸੜਕ ਦੀ ਮੁਰੰਮਤ ਤੱਕ ਨਹੀਂ ਹੋਈ। ਪਿੱਛੇ ਜਿਹੜੇ ਅਸੀਂ ਡੇਰਾ ਬਾਬਾ ਨਾਨਕ ਤੋਂ ਪਿੱਛੇ ਰਤੋਕੇ ਪਿੰਡ ਆ, ਉੱਥੇ ਹਲੇ ਤੱਕ ਨਾਲੇ ਦਾ ਬੰਨ੍ਹ ਟੁੱਟਾ ਹੋਇਆ। ਅਸੀਂ 15 ਦਿਨ ਪਹਿਲਾਂ ਆਹ ਇਹਨਾਂ ਪਿੰਡਾਂ ਦੇ ਵਿੱਚ ਗੇੜਾ ਅਸੀਂ ਮਾਰਿਆ ਸੀਗਾ, ਸਰਵੇ ਕਰ ਰਹੇ ਸੀਗੇ ਕਿ ਅਸੀਂ ਕਿਹੜੇ ਪਿੰਡਾਂ ਦੇ ਵਿੱਚ ਸਹਾਇਤਾ ਲੈ ਕੇ ਜਾਣੀ ਆ, ਤੇ ਹਜੇ ਤੱਕ ਉਸ ਜਿਹੜਾ ਨਾਲੇ ਦਾ ਬੰਨ੍ਹ ਨਹੀਂ ਬੱਝਾ ਹੋਇਆ। ਕਿਉਂ? ਪ੍ਰਸ਼ਾਸਨ ਕਿੱਥੇ ਸੁੱਤਾ ਹੋਇਆ? ਠੀਕ ਹੈ ਜੀ, ਸਾਨੂੰ ਸਾਰਿਆਂ ਨੂੰ ਸੁਚੇਤ ਹੋਣ ਦੀ ਲੋੜ ਆ, ਆਵਾਜ਼ ਬੁਲੰਦ ਕਰਨ ਦੀ ਲੋੜ ਆ ਕਿ ਜਿਹੜੇ ਬਾਬਿਆਂ ਨੂੰ ਅਸੀਂ ਸਮਰਪਿਤ ਹੋ ਕੇ ਚੱਲੇ ਆ, ਉਹ ਚਾਹੇ ਗਦਰੀ ਬਾਬੇ ਰਹੇ ਆ, ਅਸੀਂ ਹਮੇਸ਼ਾ ਹਾਮੀਦਾਰ ਆ ਅਸੀਂ ਬਰਾਬਰਤਾ ਦੇ, ਇਕੁਐਲਿਟੀ ਦੇ। ਸਿੰਘ ਸਭੀਏ ਵੀ ਇਸੇ ਇਕੁਐਲਿਟੀ ਦੇ ਹਾਮੀ ਸੀ। ਗਿਆਨੀ ਦਿੱਤ ਸਿੰਘ ਹੋਰਾਂ ਦਾ ਨਾਮ ਸਾਰਿਆਂ ਨੇ ਸੁਣਿਆ, ਠੀਕ ਹੈ ਜੀ। ਆਹ ਏਰੀਆ ਦੇ ਵਿੱਚ ਵਿਚਰਦੇ ਰਹੇ ਆ ਉਹ। ਉਹ ਸਾਡੇ ਬਾਬੇ ਆਹ ਏਰੀਏ ਦੇ ਵਿੱਚ ਵਿਚਰਦੇ ਰਹੇ, ਪਰ ਕੀ ਹਾਲਾਤ ਕੀ ਆ? 100 ਸਾਲ ਬਾਅਦ, 150 ਸਾਲ ਬਾਅਦ ਹਾਲਾਤ ਕੀ ਆ? ਐਦਾਂ ਦੇ ਹਾਲਾਤ ਆ। ਪ੍ਰਸ਼ਾਸਨ ਕਿੱਥੇ ਸੁੱਤਾ ਪਿਆ? ਗੌਰਮੈਂਟ ਕਿੱਥੇ ਸੁੱਤੀ ਪਈ ਆ? ਇਹਦੇ ਜਵਾਬ ਸਾਨੂੰ ਆਪ ਨੂੰ ਮੰਗਣੇ ਪੈਣਗੇ। ਅਸੀਂ ਆਹ ਫ੍ਰੀ ਦੀਆਂ ਚੀਜ਼ਾਂ ਦੇ ਮੁਹਤਾਜ ਨਾ ਬਣੀਏ। ਮੈਂ ਤਾਂ ਸਿੱਧੀ ਜਿਹੀ ਗੱਲ ਜਾਣਦਾ ਜੀ। ਅਸੀਂ ਦੇਖੋ, ਸਹਾਇਤਾ ਕਰਨਾ ਸਾਡੀ ਜ਼ਿੰਮੇਵਾਰੀ ਆ। ਜਿਹੜੇ ਸੁੱਖ ਸ਼ਾਂਤੀ ਦੇ ਨਾਲ ਵਸ ਰਹੇ ਆ, ਉਹਨਾਂ ਦੀ ਜ਼ਿੰਮੇਵਾਰੀ ਆ ਵੀ ਸਾਡੇ ਭਰਾ ਆ ਜਿਹੜੇ ਖੜ੍ਹੇ ਆ, ਜਿਹੜੇ ਇਸ ਬਿਪਤਾ ਦੇ ਵਿੱਚ ਆ, ਉਹ ਸਾਡੇ ਭਰਾ ਨੇ, ਸਾਡੇ ਸਾਥੀ ਨੇ ਤੇ ਅਸੀਂ ਉਹਨਾਂ ਦੀ ਹਮੇਸ਼ਾ ਸਹਾਇਤਾ ਦੇ ਲਈ ਤਤਪਰ ਆ। ਪਰ ਸਾਨੂੰ ਵੀ ਸਾਰਿਆਂ ਨੂੰ, ਚਾਹੇ ਜਿਹੜੇ ਸਹਾਇਤਾ ਕਰ ਰਹੇ ਆ, ਚਾਹੇ ਸਹਾਇਤਾ ਲੈ ਰਹੇ ਆ, ਸਾਰੇ ਜਿਹੜੇ ਇਕਜੁੱਟਤਾ ਦੇ ਨਾਲ ਇਕਮੁੱਠ ਹੋ ਕੇ ਇਹਨਾਂ ਸਰਕਾਰਾਂ ਦੇ ਖਿਲਾਫ ਆਵਾਜ਼ ਬੁਲੰਦ ਕਰੀਏ।